देखो मेरे पति दंद ने मैं कुछ गल्ला जब कह देना बाद तो सचियां हो जदी ने ओदों किते मेरे मुंह च निकल पना पना गया सी मैं कहले 2025 ते 26 ਦੇ ਨੇੜੇ ਜਾ ਕੇ ਇਹ پاگل ਹੋਣਗੇ ਸਾਰੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਮਾ ਖਰਚ ਖੜਾ ਹੋਊਗਾ ਹੁਣ ਦੇਖੋ ਤੁਸੀਂ ਰਾਜਾ ਬੜਿੰਗ ਕੁਝ ਨਵਜੋ ਸਿੱਧੂ ਦਾ ਕਰਾਇਆ ਹੋਆ ਟੂਣਾ ਟਾਣਾ ਟੱਪ ਗਿਆ ਹੋਣਾ ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰੱਖਦਾ ਉਹ ਉਹ ਟੂਣੀ ਕਰਦਾ ਰਹਿੰਦਾ ਦੂਜਾ ਬੀਜਪੀ ਕਿਉਂ ਆ ਜਾਂਦੀ ਹੈ ਹੱਕ ਚ ਟੀਵੀਐਮ ਦੇ ਹੱਕ ਚ ਕਿਉਂ ਆ ਜਾਂਦੇ ਜੇ ਉਹਨਾਂ ਨੂੰ ਮੋਦੀ ਲਹਿਰ ਤੇ ਇੰਨੇ ਯਕੀਨ ਹੈ ਕਿ ਮੋਦੀ ਦੇ ਨਾਂ ਤੇ ਪੁੱਟ ਪੈਂਦੀ ਹੈ ਉਹ ਕਹਿੰਨ ਪਾ ਵੀ ਜਿੰਮੇ ਮਰਜੀ ਪਾ ਲੋ ਦੇਖੋ ਰੋਨੀ ਤੇ ਬਿੱਟੂ ਹੋ ਰਹੀ ਸੁਨੀਲ ਜੀ ਆਖੜ ਹੋ ਰਹੀ ਕੈਪਟਨ ਹੋ ਰਹੀ ਤਾਂ ਮਾਫੀ ਮੰਗਣ ਤੇ ਰੱਖੇ ਹੋਏ ਨੇ ਇਹ ਦੇਖੋ 29 ਤਰੀਕ ਨੂੰ ਇਸੇ ਪਿੰਡ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਹੋ ਕੇ ਉਸ ਤੋਂ ਬਾਅਦ ਬਹੁਤ ਸਾਰੇ ਸ਼ਰਧਾਲੂਆਂ ਦੇ ਜਿਹੜੇ ਡਰਾਅ ਕੱਢ ਕੇ ਉਹਨਾਂ ਦੇ ਨਾਮ ਜਿਹੜੇ ਜਨਤਾ ਦੇ ਸਾਹਮਣੇ ਪੇਸ਼ ਕੀਤੇ ਸੀਗੇ ਤੇ ਅੱਜ ਸੁਪਾਗੀ ਕੜੀ ਇੱਥੇ ਆਈ ਹੈ ਕਿ ਦਰਬਾਰ ਸਾਹਿਬ ਸ੍ਰੀ ਅਮਰਸਰ ਸਾਹਿਬ ਜਲੇ ਵਾਲਾ ਬਾਗ ਦੁਰਗਿਆਣਾ ਮੰਦਰ ਆਰਾਮ ਤੀਰਥ ਹੋਰ ਜਿੰਨੇ ਵੀ ਧਾਰਮਿਕ ਇਤਿਹਾਸਿਕ ਸਥਾਨ ਨੇ ਉਹ ਅਮਰਸਰ ਸਾਹਿਬ ਦੇ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅੱਜ ਤਿੰਨ ਬੱਸਾਂ ਇੱਥੋਂ ਇਸ ਪਿੰਡ ਚੋਂ ਜਾ ਰਹੀਆਂ ਨੇ ਹਰ ਬੱਸ ਦੇ ਵਿੱਚ 40-40 ਜਿਹੜੇ ਨਿਸ਼ਰਧਾਲੂ ਨੇ ਮੈਡੀਕਲ ਨਾਲ ਲੇਟਡ ਇੱਕ ਡਾਕਟਰ ਅਤੇ ਮੈਡੀਕਲ ਦੀ ਸੌਲਟ ਵੀ ਹੈ ਕੋਈ ਰੱਬ ਨਾ ਕਰੇ ਪ੍ਰਮਾਤਮਾ ਨਾ ਕਰੇ ਕੋਈ ਐਮਰਜੈਂਸੀ ਹੁੰਦੀ ਹੈ ਤੇ ਉਹਨਾਂ ਦੇ ਕੰਟੈਕਟ ਨੰਬਰ ਸਾਰਿਆਂ ਦੇ ਉਹ ਇੱਕ ਬੰਦੇ ਕੋਲੇ ਨੇ ਉਹਨਾਂ ਕੋਲੇ ਸਾਰਿਆਂ ਦਾ ਉਸ ਉਸ ਬੰਦੇ ਦਾ ਜਿਹੜਾ ਕੰਟੈਕਟ ਨੰਬਰ ਹੈ ਤਾਂ ਕਿ ਕੋਈ ਉੱਥੇ ਕਈ ਵਾਰੀ ਇਧਰ ਉਧਰ ਹੋ ਜਾਂਦਾ ਕੋਈ ਤਾਂ ਕੋਈ ਉਹਨਾਂ ਨੂੰ ਦਿੱਕਤ ਨਾ ਆਵੇ ਤੇ ਦੋ ਰਾਤਾਂ ਤਿੰਨ ਦਿਨ ਦਾ ਇਹ ਪ੍ਰੋਗਰਾਮ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸੁਭਾਗਾ ਸਮਝਦਾ ਕਿ ਹਲਕਾ ਧੂਰੀ ਤੋਂ ਇਹ ਸ਼ੁਰੂਆਤ ਹੋਈ ਹੈ ਔਰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਚੱਲ ਰਹੇ ਨੇ ਤੇ ਸੁਖ ਸ਼ਾਂਤੀ ਦੀ ਅਰਦਾਸ ਕਰਕੇ ਲੋਕਾਂ ਨੇ ਆਉਣੇ ਬਹੁਤ ਸਾਰੇ ਮੈਨੂੰ ਬਸ ਬਸ ਦੇ ਵਿੱਚ ਮਿਲੇ ਲੋਕ ਤੇ ਪਹਿਲੀ ਵਾਰ ਜਾ ਰਹੇ ਜਿੰਦਗੀ ਚ ਤੇ ਮਾਤਾ ਜੀ ਕਹਿੰਦੇ ਭਾਈ ਕੰਮ ਤਾਂ ਨਾਲ ਹੀ ਜਾਣਗੇ ਤਾਂ ਸਰੀਰ ਦੇ ਤਾਂ ਮੁੱਕਣੇ ਨਹੀਂ ਤੇ ਅਸੀਂ ਪਹਿਲੀ ਵਾਰ ਯਾਤਰਾ ਤੇ ਜਾ ਰਹੇ ਹਾਂ ਤੇ ਮੈਨੂੰ ਬਸ ਇਸ ਗੱਲ ਦਾ ਸਕੂਨ ਹੈ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਜਿਹੜਾ ਉਹ ਲੈਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਜਿਹੜੇ ਉਧਰ ਦੇ ਨੇ ਜਿਵੇਂ ਤਰਨਦਾਰਨ ਜਾਂ ਫਿਰ ਅੰਮ੍ਰਿਤਸਰ ਸਾਹਿਬ ਜਾਂ ਫਿਰ ਗੁਰਦਾਸਪੁਰ ਜੰਡੇਆਲਾ ਗੁਰੂ ਪੱਟੀ ਉਹਨਾਂ ਨੂੰ ਕਿਉਂਕਿ ਉਹ ਉਹ ਜਾਂਦੇ ਰਹਿੰਦੇ ਨੇ ਨੇੜੇ ਆ ਮੱਥਾ ਟੇਕਦੇ ਰਹਿੰਦੇ ਆ ਨਤਮਸਤਕ ਹੁੰਦੇ ਰਹਿੰਦੇ ਆ ਉਹਨਾਂ ਵਾਸਤੇ ਇੱਧਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਜਾਂ ਦਮਦਮਾ ਸਾਹਿਬ ਉਹਨ ਉਧਰ ਵਾਸਤੇ ਬੱਸਾਂ ਸਟੇਟ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਲੈ ਕੇ ਜਾਵਾਂ ਤੇ ਇਹਨੂੰ ਫਿਰ ਹੌਲੀ-ਹੌਲੀ ਅਸੀਂ ਐਕਸਪੈਂਡ ਕਰਦੇ ਜਾਵਾਂਗੇ ਕਿ ਅਜਮੇਰ ਵਾਸਤੇ ਅਜਮੇਰ ਸ਼ਰੀਫ ਵਾਸਤੇ ਵੀ ਬੇਨ ਕੋਈ ਤੁਤੇਂ ਦਾ ਪ੍ਰਬੰਧ ਕਰਨਾ ਪੈਣਾ ਜਾਂ ਫਿਰ ਪਟਨਾ ਸਾਹਿਬ ਤੇ ਤਕਸਰੀ ਹਜੂਰ ਸਾਹਿਬ ਇੱਥੇ ਦਾ ਜਾਂ ਵਾਰਾਨਸੀ ਖਾਟੂ ਸ਼ਾਮ ਜਿੰਨ ਜਿੱਥੇ ਵੀ ਸ਼ਰਧਾਲੂ ਜਿਹੜੇ ਉਹ ਕਹਿਣਗੇ ਉਹਨਾਂ ਨੂੰ ਅਸੀਂ ਭੇਜਦੇ ਰਵਾਂਗੇ 350 ਸਾਲਾਂ ਬਹੁਤ ਬਹੁਤ ਵਧੀਆ ਸਮਾਗਮ ਚੱਲ ਰਹੇ ਨੇ ਹਰ ਇੱਕ ਸ਼ਹਿਰ ਦੇ ਵਿੱਚ ਕੱਲ ਰਾਤ ਬਟਾਲੇ ਦੇ ਵਿੱਚ ਸੀਗਾ ਤੇ ਗੁਰੂ ਸਾਹਿਬ ਦੀ ਸਾਰੀ ਹਿਸਟਰੀ ਗੁਰੂ ਸਾਹਿਬ ਦਾ ਸਾਰਾ ਵਿਰਸਾ ਜਿਹੜਾ ਉਹ ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਜਾ ਰਿਹਾ ਤਾਂ ਕਿ ਇਸ ਤਰ੍ਹਾਂ ਦੀਆਂ ਲਾਸਾਨੀ ਕੁਰਬਾਨੀਆਂ ਪਾਈ ਮਤੀ ਦਾਸ ਪਾਈ ਸਤੀ ਦਾਸ ਪਾਈ ਦੇਹਲਾ ਜੀ ਹੋਰਾਂ ਦੀਆਂ ਕੁਰਬਾਨੀਆਂ 350 ਸਾਲਾਂ ਉਹਨਾਂ ਦਾ ਪੁਰਬ ਮਨਾ ਰਹੇ ਹਾਂ ਤੇ ਨਨਪੁਰ ਸਾਹਿਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਕਰਾਂਗੇ 24 ਤਰੀਕ ਨੂੰ ਵਿਸ਼ੇਸ਼ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਨਨਪੁਰ ਸਾਹਿਬ ਹੋਊਗਾ ਉੱਥੇ ਕੁਝ ਇਤਿਹਾਸਕ ਫੈਸਲੇ ਵੀ ਉਹ ਸੈਸ਼ਨ ਦੇ ਵਿੱਚ ਲਾਵਾਂਗੇ। ਫਖੀਮ ਸਾਹਿਬ ਤਰਨਤਾਰਨ ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਚੋਣ ਅਯੋਗ ਵੱਲੋਂ ਕਿ ਉਸ ਤਰੀਕੇ ਦੀ ਕੋਈ ਰਾਜਨੀਤੀ ਕੀ ਦੇਖੋ ਆਮ ਆਨਿਆ ਪਾਰਟੀ ਲਾਅ ਐਂਡ ਆਰਡਰ ਨੂੰ ਫਾਲੋ ਕਰਨ ਵਾਲੀ ਪਾਰਟੀ ਕਾਨੂੰਨਾਂ ਨੂੰ ਸੰਵਿਧਾਨ ਨੂੰ ਫਾਲੋ ਕਰਨ ਵਾਲੀ ਪਾਰਟੀ ਹੈ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹਨੂੰ ਬਾਈ ਇਲੈਕਸ਼ਨ ਨੂੰ ਰਨ ਕਰਦਾ ਜਿਵੇਂ ਵੀ ਉਹਨਾਂ ਦਾ ਜਿਹੜਾ ਹੁਕਮ ਹੋਊਗਾ ਜੋ ਵੀ ਉਹਨਾਂ ਨੇ ਫੈਸਲਾ ਲੈਂਨ ਦਾ ਸੀ ਉਹਨੂੰ ਉਹਨੂੰ ਪੂਰੇ ਕਰਾਂਗੇ ਰਾਤ ਹੀ ਅਸੀਂ ਪੈਨਲ ਭੇਜਤਾ ਸੀ ਆਈਪੀਐਸ ਅਫਸਰਾਂ ਦਾ ਸੁਰਿੰਦਰ ਲੰਬਾ ਜੀ ਉਹਨਾਂ ਨੂੰ ਦੇ ਆਰਡਰ ਵੀ ਆ ਗਏ ਉਹਨਾਂ ਨੇ ਜੁਆਇਨ ਵੀ ਕਰ ਲਿਆ ਰਾਤ ਹੀ ਕਰ ਲਿਆ ਸੀ ਜੁਆਇਨ ਤੇ ਅੱਜ ਪ੍ਰਚਾਰ ਖਤਮ ਹੋ ਜਾਊਗਾ ਉੱਥੇ ਤੇ ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰਮਸ਼ਿਕਾ ਪਾਵੇ ਮਾਲਕ ਦਾ ਕੰਮ ਫੜ ਫੜ ਲਾਉਣਾ ਲਾਵੇ ਜਾਂ ਨਾ ਲਾਵੇ ਪੂਰਾ ਤਾਂ ਕਰ ਲਿਆ ਕਰੋ ਇੱਕ ਦੂਜੇ ਤੋਂ ਸਵਾਲ ਉੱਪਰ ਚੱਕਣ ਦੀ ਕੋਸ਼ਿਸ਼ ਨਾ ਗੱਲ ਤਾਂ ਪੂਰੀ ਸੁਣ ਲਿਆ ਕਰੋ ਮੈਂ ਕਿਹੜਾ ਮੋਦੀ ਆ ਵੀ ਪ੍ਰੈਸ ਕਾਨਫਰੰਸ ਕਰਦਾ ਨਹੀਂ ਮੈਂ ਤੁਹਾਡੇ ਕੋਲ ਖੜ ਜਾਣਾ ਆ ਕੇ ਜਿੰਨੇ ਜਿੰਨੇ ਤੁਹਾਡੇ ਸਵਾਲ ਨਹੀਂ ਮੁੱਕੇ ਤੇ ਮੈਂ ਜਾਣਦਾ ਨਹੀਂ ਆਰਾਮ ਨਾਲ ਆਰਾਮ ਨਾਲ ਸਰ ਅਮਿੰਦਰ ਸਿੰਘ ਰਾਜਾ ਦੇ ਬਣੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਦੁਬਾਰਾ ਉਹਨਾਂ ਨੇ ਫਿਰ ਕੇਸ ਛੋਟੇ ਬੱਚਿਆਂ ਦੇ ਕੇਸਾਂ ਨੂੰ ਲੈ ਕੇ ਕਿਹਾ ਕਿ ਸਵਾਲ ਖੜੇ ਕਰੀਤੇ ਜਾਰੀ ਨੇ ਕਿ ਗਲਤੀ ਇੱਕ ਵਾਰ ਹੁੰਦੀ ਹੈ ਪਹਿਲਾਂ ਬੂਟਾ ਸਿੰਘ ਨੇ ਲੈ ਕੇ ਟਿੱਪਣੀ ਕੀਤੀ ਸੀ ਕੀ ਕਰੀ ਇਹਨਾਂ ਦਾ ਵੀ ਕੀ ਕੀ ਕਰੀ ਇਹਨਾਂ ਦਾ ਦੇਖੋ ਮੇਰੇ ਬੱਤੀ ਦੰਦ ਨੇ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚ ਸੱਚੀਆਂ ਹੋ ਜਾਂਦੀਆਂ ਨੇ ਕਿਤੇ ਮੈਨੂੰ ਮਤਲਬ ਮਨਵਾਜੇ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਦਮੀ ਉਮੀ ਸਰਕਾਰ ਬਣੀ ਸੀ ਇਹ ਭੰਡਣ ਲੱਗੇ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਕਿਹਾ ਲੈ 2025 ਤੇ 26 ਦੇ ਨੇੜੇ ਜਾ ਕੇ ਇਹ پاگل ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਾ ਮਾ ਖਰਚ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਉਹ ਤਾਂ ਗਏ ਹੁਣ ਇਹ ਹੁਣ ਕੋਈ ਕਹਿੰਦਾ ਵੀ ਰੋਤਕ ਭੇਜ ਰੋਤਕ ਕਲੇ ਕਿਉਂ ਲੈਣਗੇ ਭਾਈ ਉਹ ਦੂਜੀਆਂ ਸੀਟਾਂ ਵਾਲੇ ਕਹਿਣਗੇ ਭਾਈ ਆ ਤੁਸੀਂ ਕਮਲੇ ਕੀਤੇ ਨੇ ਆਪਦੇ ਆਪ ਸੰਭੋ ਤੁਸੀਂ ਸਹੀ ਗੱਲ ਹੈ ਹੈ ਸੂਇਸ ਕਾ ਕਿ ਮਨ ਲੱਗਦਾ ਨਾ ਮਾ ਖਰਚਾ ਖੜਾ ਕਰਨ ਕਿ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਸਾਹ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਹੀ ਹੈਗੀ ਉਪਰ ਚ ਇਹਦਾ ਕੋਈ ਮਤਲਬ ਹੱਲ ਹੋਰ ਲਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਬੜਿੰਗ ਕੋਈ ਨਵਜੋ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰੱਖਦਾ ਉਹ ਉਹ ਟੂਨੇ ਕਰਦਾ ਰਹਿੰਦਾ ਦੂਜਾ ਕੀ ਬਤਾ ਭਾਈ ਰਾਹੁਲ ਗਾਧੀ ਪਹਿਲਾਂ ਹੀ ਵੀ ਐਮਤੇ ਸਵਾਲ ਖੜੇ ਕਰਦੇ ਸੀ ਹੁਣ ਕਹਿੰਦੇ ਨੇ ਵੀ ਵੋਟ ਛੋੜ ਗੱਦੀ ਛੋੜ ਵੀ ਹਰ ਇੱਕ ਵਾਰ ਉਹ ਚੀਜ਼ ਦੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਦੇਖੋ ਮੈਂ ਇਹ ਕੱਲ ਵੀ ਇਹ ਗੱਲ ਪਟਾਲਾ ਦੇ ਵਿੱਚ ਸਵਾਲ ਕੀਤਾ ਸੀਗਾ ਮੈਂ ਇਹ ਗੱਲ ਕਹਿਣੀ ਚਾਹੁੰਦਾ ਜੇ ਕੋਈ ਪਾਰਟੀਆਂ ਨੂੰ ਇਤਰਾਜ਼ ਹੈ ਡੈਮੋਕ੍ਰੈਟਿਕ ਸਿਸਟਮ ਤੇ ਤੇ ਕੋਈ ਈਵੀਐਮ ਤੇ ਵੀ ਸਵਾਲ ਉੱਠਦੇ ਨੇ ਅਸੀਂ ਵੀ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਕੋਲੇ ਗਏ ਸੀ ਕਿ ਫੋਟਾਂ ਕੱਟੀਆਂ ਵੀ ਜਾ ਰਹੀਆਂ ਨੇ ਵੋਟਾਂ ਨਵੀਆਂ ਐਡ ਕੀਤੀਆਂ ਜਾ ਰਹੀਆਂ ਬੋਗਸ ਵੋਟਾਂ ਨੇ ਕੋਈ ਧਿਆਨ ਨਹੀਂ ਦਿੰਦਾ ਉਸ ਵੇਲੇ ਹੁਣ ਵੀ ਉਹਨਾਂ ਨੇ ਜਿਹੜਾ ਰਾਹੁਲ ਗਾਂਧੀ ਜੀ ਨੇ ਹਰਿਆਣੇ ਦਾ ਕੱਢਿਆ ਡਾਟਾ ਤੂਦੀ ਬਾਰੇ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ ਹੈ ਸੈਟੀਸਫਾਈ ਕਰਨਾ ਚਾਹੀਦਾ ਸਾਰਿਆਂ ਪਾਰਟੀਆਂ ਇਲੈਕਸ਼ਨ ਕਮਿਸ਼ਨ ਜਵਾਬ ਦਿੰਦਾ ਨਹੀਂ ਬੀਜਪੀ ਪਹਿਲਾਂ ਜਵਾਬ ਦੇ ਦਿੰਦੀ ਹੈ ਬੀਜਪੀ ਕਿਉਂ ਆ ਜਾਂਦੀ ਹੈ ਹੱਕ 'ਚ ਈਵੀਐਮ ਦੇ ਹੱਕ 'ਚ ਕਿਉਂ ਆ ਜਾਂਦੇ ਜੇ ਉਹਨਾਂ ਨੂੰ ਮੋਦੀ ਲਹਿਰ ਤੇ ਇੰਨੇ ਯਕੀਨ ਹੈ ਕਿ ਮੋਦੀ ਦੇ ਨਾਂ ਤੇ ਵੋਟ ਪੈਂਦੀ ਹੈ ਉਹ ਕਹਿਣ ਭਾਵੇਂ ਜਿੰਮੇ ਮਰਜੀ ਪਾ ਲੋ ਬਿਲਕੁਲ ਸਾਰਿਆਂ ਦਾ ਇਤਰਾਜ਼ ਜਿਹੜਾ ਹੈ ਉਹ ਲਾਓ ਤੇ ਉਹਨਾਂ ਨੂੰ ਸੈਟੀਸਫਾਈ ਕਰੋ ਆਪਾਂ ਕਬੱਡੀ ਟੂਰਨਾਮੈਂਟ ਤੇ ਜਾਣੇ ਆ ਠੀਕ ਹੈ ਉਸ ਪਿੰਡ ਟੂਰਨਾਮੈਂਟ ਦੇ ਜਿਹੜੇ ਰੂਲ ਹੁੰਦੇ ਨੇ ਕਈ ਵਾਰੀ ਇੱਕ ਪਿੰਡ ਕਬੱਡੀ ਹੁੰਦੀ ਹੈ ਕੋਈ ਬਾਹਰਲੇ ਪਿੰਡ ਦਾ ਮੁੰਡਾ ਖੜਾ ਲਿਆ ਬੋਟਰ ਸੂਚੀ ਕੱਢ ਲੈਣੇ ਆ ਭਈ ਪੋਪੋਰਟ ਦਿਖਾਓ ਇਸ ਮੁੰਡੇ ਦੀ ਇਹ ਬਾਹਰਲੇ ਪਿੰਡ ਵੱਲੋਂ ਖੇਡਦਾ ਹੈ ਤੇ ਤੁਹਾਡੇ ਪਿੰਡ ਦੀ ਟੀਮ ਚ ਕਿਵੇਂ ਆ ਗਿਆ ਉਹ ਕਹਿੰਦੇ ਠੀਕ ਹੈ ਜੀ 20 ਰੁਪਏ ਇਤਰਾਜ਼ ਫੀਸ ਭਰ ਦਿਓ ਇਤਰਾਜ਼ ਫੀਸ ਭਰ ਕੇ ਉਹ ਤੋਂ ਬਾਅਦ ਉਹ ਜਾਂਚ ਕਰਕੇ ਫੈਸਲਾ ਕਰ ਦਿੰਦੇ ਨੇ ਤੇ ਜੇ ਕਿਸੇ ਦਾ ਇਤਰਾਜ਼ ਆ ਹੁਣ ਠੀਕ ਤਾਂ ਕਰੋ ਨਾ ਬਜਾਈ ਇਸ ਦੇ ਕਿ ਤੁਸੀਂ EVM ਦੇ ਹੱਕ ਚ ਆ ਗਏ ਤਾਂ ਕਿਤੇ ਨਾ ਕਿਤੇ ਤਾਂ ਫਿਰ ਜਦੋਂ EVM ਆ BJP ਵਾਲੇ ਲੀਡਰਾਂ ਦੇ ਘਰੋਂ ਮਿਲਦੀਆਂ ਨੇ ਮਸ਼ੀਨਾ ਬੀਵੀ ਪੈਟ ਦੀਆਂ ਪਰਚੀਆਂ ਕੂੜੇ ਚੋਂ ਮਿਲੀਆਂ ਨੇ ਬਿਹਾਰ ਚ ਸਮਸਤੀਪੁਰ ਮੇਰੇ ਖਿਆਲ ਚ ਹੈ ਨਾ ਕੋਈ ਵਿਧਾਨ ਸਭਾ ਦਾ ਹਲਕਾ ਇੱਕ ਥੋੜਾ ਜਿਹਾ ਫਿਰ ਡਾਊਟ ਪੈਦਾ ਕਰਦਾ ਸ਼ੱਕ ਪੈਦਾ ਕਰਦਾ ਸਰ ਪੰਜਾਬ ਜੁਨੀਵਰਸਿਟੀ ਨੂੰ ਕਿਵੇਂ ਦੇਖਦੇ ਹੋ ਤੁਸੀਂ ਲੈ ਕੇ ਸਾਹਮਣੇ ਦੇਖੋ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਲੈਗਸੀ ਹੈ ਪੰਜਾਬ ਦਾ ਵਿਰਸਾ ਹੈ ਬਹੁਤ ਵਾਰੀ ਇਹਦੇ ਤੇ ਮੀਟਿੰਗਾਂ ਜਿੰਨੀਆਂ ਵੀ ਹੋਈਆਂ ਮੈਂ ਉਹਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਮੈਂ ਆਵਾਜ਼ ਵੀ ਉਠਾਈ ਹੈ ਮੈਂ ਨਾਲ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਕਿ ਪੰਜਾਬ ਜੁਨੀਵਰਸਿਟੀ ਸਾਡੀ ਲੈਗਸੀ ਹੈ ਵਿਰਸਾ ਹੈ ਇਹ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਚੱਲੀ ਸੀ ਥੋੜਾ ਚਿਰ ਹੁਸ਼ਿਆਰਪੁਰ ਚ ਰਹੀ ਫਿਰ ਚੰਡੀਗੜ੍ਹ ਆ ਗਈ ਤੇ ਉਹ ਸਾਡੇ ਕਾਲਜ ਜਿਹੜੇ ਨੇ ਉਹਦੇ ਨਾਲ 170 ਤੋਂ ਵੱਧ ਕਾਲਜ ਅਫੀਲੀਏਟਡ ਹੈ। ਔਰ ਸਾਰੀਆਂ ਸਟੇਟਾਂ ਦੇ ਬੱਚੇ ਉੱਥੇ ਪੜ੍ਹਦੇ। ਕਿਉਂ ਇਹ ਇੱਕ ਜੁਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨਾਲ ਪੰਗੇ ਲੈ ਰਹੇ ਆ। ਕਿਉਂ ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਇਨਡਾਇਰੈਕਟ ਕੋਸ਼ਿਸ਼ ਕੀਤੀ ਸੀ। ਮੈਂ ਵੀ ਉਸ ਮੀਟਿੰਗ ਦੇ ਵਿੱਚ ਗਿਆ ਸੀਗਾ ਤੇ ਦੋਨੋਂ ਗਵਰਨਰ ਆਏ ਸੀ ਪੰਜਾਬ ਤੇ ਹਰਿਆਣਾ ਦੇ। ਉਦੋਂ ਕਹਿੰਦੇ ਸੀਗੇ ਕਿ ਸਾਡੇ ਯਮਨਾ ਨਗਰ ਦੇ, ਅੰਬਾਲਾ ਦੇ, ਕੁਰੂਕਸ਼ੇਤਰ ਦੇ ਸਾਡੇ ਕੁਝ ਕਾਲਜ ਜਿਹੜੇ ਨੇ ਉਹ ਐਫਲੀਟਡ ਕਰ ਦੋ ਇਸ ਯੂਨੀਵਰਸਿਟੀ ਨਾਲ ਮੈਂ ਕਿਹਾ ਜੀ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢੇ ਕੀ ਨਹੀਂ ਸੀ ਇਹਨਾਂ ਨੇ ਆਪ ਕੱਢੇ ਸੀ ਲਿਖ ਕੇ ਦਿੱਤਾ ਸੀ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢਣ ਲੱਗੇ ਆ ਅਸੀਂ ਕੁਰਕਸ਼ੇਤਰ ਯੂਨੀਵਰਸਿਟੀ ਬਣਾ ਲੈਣ ਬਣਾਉਣ ਲੱਗੇ ਕੁਰਕਸ਼ੇਤਰ ਯੂਨੀਵਰਸਿਟੀ ਬਣਾ ਲਈ ਹੁਣ ਕਹਿੰਦੇ ਹੁਣ ਸਾਨੂੰ ਪਾਓ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਇਹ ਤਾਂ ਥੋੜੀ ਚੱਲੂਗਾ ਉਹ ਕੀ ਆ ਉਹਦਾ ਕੀ ਸੀ ਕਿਉਂਕਿ ਇਹਨਾਂ ਦੇ ਗ੍ਰੈਜੂਏਟਸ ਐ ਨਹੀਂ ਹੁਣ ਸੈਨੇਟ ਦੇ ਵਿੱਚ ਤੇ ਸਿੰਡੀਕੇਟ ਤੇ ਉਹ ਕੀ ਕਰਨੇ ਹੁਣ ਕਹਿੰਦੇ ਨੇ ਵੀ ਜੇ ਅਸੀਂ ਸਾਡੇ ਕਾਲਜ ਆ ਜਾਣਗੇ ਤਾ ਅਸੀਂ ਸੈਨੇਟ ਦੇ ਵਿੱਚ ਐਂਟਰੀ ਹੋ ਜੂ ਸਾਡੀ ਅਸੀਂ ਫੈਸਲੇ ਕਰਿਆ ਕਰਾਂਗੇ ਅਸੀਂ ਉਹਦਾ ਜਵਾਬ ਦਿੱਤਾ ਤਾਂ ਹੁਣੇ ਨੋਟੀਫਿਕੇਸ਼ਨ ਆਈ ਆਉਣ ਲੱਗ ਗਏ ਫਿਰ ਨੋਟੀਫਿਕੇਸ਼ਨ ਵੀ ਲਫ਼ਜ਼ਾਂ ਦੇ ਵਿੱਚ ਘੇਰ ਲਿਆ ਕਿ ਨਹੀਂ 28 ਤਰੀਕ ਵਾਲਾ ਜਿਹੜਾ ਨੋਟੀਫਿਕੇਸ਼ਨ ਉਹਦੇ ਸੰਬੰਧੀ ਕੋਈ ਹੋਰ ਫੈਸਲਾ ਕਿਸੇ ਹੋਰ ਤਰੀਕ ਨੂੰ ਲਿਆ ਜਾਊਗਾ ਮਤਲਬ ਐਂ ਸਮਝਦੇ ਸਾਡੀ ਸਾਡੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਜਾਂ ਜਿਹੜੀਆਂ ਸਾਡੀਆਂ ਸਾਡੇ ਜਿਹੜੇ ਸਰੋਤ ਨੇ ਸਰਸ ਪੰਜਾਬ ਦੇ ਕਦੇ ਬਿਜਲੀ ਬੋਰਡ ਦੇ ਪਿੱਛੇ ਪੈ ਜਾਂਦੇ ਕਦੇ ਭਾਖੜਾ ਡੈਮ ਦੇ ਪਿੱਛੇ ਪੈ ਜਾਂਦੇ ਕਦੇ ਯੂਨੀਵਰਸਿਟੀਆਂ ਦੇ ਪਿੱਛੇ ਪੈ ਜਾਂਦੇ ਪੰਜਾਬ ਨਾਲ ਸੰਬੰਧਤ ਤਾਂ ਕੋਈ ਚੀਜ਼ ਇਹਨਾਂ ਨੂੰ ਮਿਲ ਨਹੀਂ ਕਦੇ ਕਹਿੰਦੇ ਚਾਕੀ ਨਹੀਂ ਸੀ ਦਿਖਾਉਣੀ 26 ਜਨਵਰੀ ਤੇ ਜਾਂ 15 ਅਗਸਤ ਤੇ ਅਸੀਂ ਪੰਜਾਬ ਦੀ ਚਾਕੀ ਕੱਢਤੀ ਬਾਹਰੋਂ ਮਤਲਬ ਕਿਉਂ ਇਨੀ ਦੁਸ਼ਮਣੀ ਕੱਢ ਰਹੇ ਨੇ ਤਾਂ ਫਿਰ ਲੋਕ ਦੱਸ ਦੇਣਗੇ ਪਰ ਸੋਨ ਤਰਨਤਾਰਨ ਦੇ ਵਿੱਚ ਰਮਨੀਤ ਬਿੱਟੂ ਨੇ ਕਿਹਾ ਕਿ ਜਿਹੜੇ ਫੈਸਲਾ ਲਿਆ ਗਿਆ ਸੀ ਜਦੋਂ ਉਹ ਵਿਦਿਆਰਥੀਆਂ ਨੂੰ ਨਹੀਂ ਠੀਕ ਲੱਗਿਆ ਸੀ ਵਾਪਸ ਲੈ ਲਿਆ ਪਰ ਹੁਣ ਉਹ ਚੋਣਾ ਦੀ ਗੱਲ ਕਰ ਰਹੇ ਨੇ ਵਿਦਿਆਰਥੀ ਕੀ ਦਸਤਰੀਕ ਇਕੱਠਾ ਕਰ ਦੇ ਦਿਖੋ ਰਮਨੀਤ ਬਿੱਟੂ ਹੋਰੀ ਸੁਨੀਲ ਜਾਖੜ ਹੋਰੀ ਕੈਪਟਨ ਹੋਰੀ ਇਹ ਤਾਂ ਮਾਫੀ ਮੰਗਣ ਤੇ ਰੱਖੇ ਹੋਏ ਨੇ ਉੱਪਰੋਂ ਫੈਸਲੇ ਲੈ ਕੇ ਵਾਪਸ ਲੈਂਦੇ ਨੇ ਇਹਨਾਂ ਨੂੰ ਅੱਗੇ ਕਰ ਦਿੰਦੇ ਨੇ ਵੀ ਮਮਨ ਨੂੰ ਮਾਫੀਆਂ ਹੁਣ ਸੁਰਮਨੀਤ ਬਿੱਟੂ ਪਹਿਲਾਂ ਕਾਂਗਰਸ ਵੱਲੋਂ ਬੋਲਦਾ ਸੀ ਵੀ ਐਂ ਕਿਉਂ ਹੁੰਦਾ ਹੁਣ ਉਹ ਇਧਰਲੇ ਪਾਸਿਓਂ ਹਮੇਸ਼ਾ ਤੇ ਮੋਦੀ ਨੂੰ ਬਚਾਉਂਦਾ ਫਿਰਦਾ ਹੈ ਕਿ ਜੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜੀ ਇਹ ਤਾਂ ਕੋਈ ਹੋਰ ਹੀ ਕਰ ਜਾਂਦਾ ਦੱਸੋ ਫਿਰ ਕੌਣ ਕਰ ਜਾਂਦਾ ਸਰ ਕੱਲ ਤੂੰ ਰਿ ਆਏ ਸੀ ਮਨ ਕੇ ਉਹ ਵੀ ਸ਼ੋਕ ਕਮੈਂਟ ਕਰਕੇ ਗੇਨ ਵੀ ਪੂਲ ਨਹੀਂ ਹਾਲ ਤੱਕ ਬਣਾਇਆ ਸੀ ਹਾਲੀਵੁੱਡ ਪੁਲ ਤਾਂ ਰੇਲਵੇ ਦਾ ਜੀ ਕਮੈਂਟ ਕਿਉਂ ਮੇਰੇ ਤੇ ਕਰਦੇ ਨੇ ਜੀ ਫਿਰ ਅਸੀਂ ਬਣਾ ਲਾਂਗੇ ਉਹ ਉਹ ਤਾਂ ਪਹਿਲੀ ਆ ਕੇ ਉਹ ਘਾਟਨ ਕਰਨ ਲੱਗ ਜਾਂਦੇ ਆ ਮੈਂ ਤੁਹਾਨੂੰ ਦੱਸਿਆ ਰਵਨੀਤ ਬਿੱਟੂ ਦੇ ਵਾਸਤੇ ਦੀ ਗੱਲ ਹੈ ਨਹੀਂ ਇਹ ਕਿਉਂਕਿ ਪੜਪੜ ਜਿਹੜੇ ਨੇ ਇਹਨਾਂ ਨੇ ਸ਼ਕਤੀਆਂ ਆਪਦੇ ਕੋਲ ਹੀ ਰੱਖੀਆਂ ਹੋਈਆਂ ਸਾਰੀਆਂ ਇਹਨਾਂ ਨੂੰ ਨਹੀਂ ਦਿੱਤੀਆਂ ਹੋਈਆਂ ਜਿਵੇਂ ਸਿੰਧੀਆਂ ਹੋ ਗਿਆ ਸ ਕਾਂਗਰਸ ਤੋਂ ਗਿਆ ਸੀ ਸਿੰਧੀਆ ਹੈ ਨਾ ਉਹਨੂੰ ਸਾਰੇ ਸਾਰੇ ਜਹਾਜ਼ ਵੇਚ ਕੇ ਉਹਨੂੰ ਏਵੀਏਸ਼ਨ ਮਨਿਸਟਰ ਬਣਾਤਾ ਜਹਾਜ਼ ਵੇਚਤੇ ਜਹਾਜ਼ ਤਾਂ ਵਿਸਤਾਰਾ ਤੇ ਟਾਟਾ ਨੇ ਲੈ ਲਏ 에어 ਇੰਡੀਆ ਦੇ ਉਹਨੂੰ ਏਵੀਏਸ਼ਨ ਮਨਿਸਟਰ ਬਣਾਤਾ ਅਸੀਂ ਉਹਦੇ ਕੋਲ ਗਏ ਵੀ ਦੋ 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 ਤਿੰਨ ਫਲੈਟਾਂ ਸ਼ੁਰੂ ਕਰ ਦੋ ਅਮਰਸਰ ਸਾਹਿਬ ਤੋਂ ਤੇ ਬਹਾਲੀ ਤੋਂ ਉਹ ਕਹਿੰਦਾ ਫਲੈਟਾਂ ਤਾਂ ਮੇਰੇ ਹੱਥ ਚਾਹੀ ਹੀ ਨਹੀਂ ਮੈਂ ਕਿਹਾ ਵੀ ਹੋਰ ਤੁਹਾਡੇ ਹੱਥ ਚ ਕੀ ਹੈ ਕਹਿੰਦਾ ਕੋਈ 에어ਪੋਰਟ ਦੀ ਪੌੜੀ ਪੂੜੀ ਠੀਕ ਕਰਾਉਣੀ ਹੈ ਕੋਈ ਲਿਫਟ ਖਰਾਬ ਹੋ ਗਈ ਇਹੋ ਜਿਹਾ ਕੁਝ ਹੈਗਾ ਜਹਾਜ਼ ਤਾਂ ਵੇਚਤੇ ਸੋ ਇਦੀ ਨਾਨੀ ਕੀਤਾ ਰੇਲਵੇ ਤੇ ਹੁਣ ਅਮਬਾਨੀ ਹੁੰਦੇ ਲੱਗੇ ਨੇ ਇਹ ਤੇ ਬਿੱਟੂ ਨੂੰ ਰੇਲਵੇ ਮੰਤਰੀ ਬਣਾਤਾ ਉਹਦੇ ਹੱਥ ਚ ਕੱਖ ਨਹੀਂ ਹੈਗਾ ਤੂੰ ਰੀਅਲਿਟੇਸ਼ਨ ਤੇ ਕੋ ਕੋ ਕਾਲੀ ਮਸ਼ੀਨ ਲਾਉਣੀ ਹੈ ਕਿਤੇ ਕੋਈ ਕੋਈ ਟਿਕਟ ਟੁਕਟ ਜੀ ਜਿਹੜੀ ਹੈ ਪਲੇਟਫਾਰਮ ਦੀ ਟਿਕਟ ਜਿਹੜੀ ਹੈ ਉਹ ਪ੍ਰਿੰਟ ਨਹੀਂ ਠੀਕ ਹੁੰਦੀ ਕੋਈ ਪ੍ਰਿੰਟਰ ਠੀਕ ਕਰਾਉਣਾ ਇਹ ਜਾ ਮਰੇਗਾ ਮਰੇਗਾ ਵਾਲਾ ਕੰਮ ਇਹਨਾਂ ਕੋਲੇ ਹੈ ਓਰੇ ਮੰਤਰੀ ਮੰਤਰੀ ਦਾ ਆਦੀ ਮੰਤਰੀ ਨੇ ਦਾ ਬਚਾਰੇ ਹੁਣ ਫਰਦੇ ਤੋ ਸਰ ਪਿੰਡ ਪਲੇਆਲ ਦੇ ਵਿੱਚ ਇੱਕ ਕਮੇਟੀ ਖਿਡਾਰੀ ਦੀ ਮੌਤ ਹੋਈ ਹੈ ਖੇਡਦੇ ਹੋਏ ਦੇਖੋ ਦੋ ਤਿੰਨ ਖਿਡਾਰੀਆਂ ਦੀ ਪਿਛਲੇ ਦਿਨੀ ਬਹੁਤ ਦੁਖਦਾਈ ਮੌਤ ਹੋਈ ਹੈ ਤੇ ਕਬੱਡੀ ਪਲੇਅਰਾਂ ਦੇ ਤੇ ਇਦਾਂ ਹੁਣ ਪਰਮਾਤਮਾ ਦਾ ਭਾਣਾ ਪਰ ਇਹ ਵੀ ਮੈਂ ਕੋਈ ਜੇਦਾ ਕੋਈ ਜਦਾ ਦੇਖੋਗੇ ਨਾ ਕੋਈ ਰਿਪੋਰਟ ਇਦਾਂ ਦੀ ਆਈ ਹੈ ਕੋਈ ਕਾਰਨ ਉਹਦਾ ਪਈ ਹੈ ਪਰ ਇੰਸਟੈਂਟ ਪਈ ਹੋਈ ਸੀ ਡਾਕਟਰਾਂ ਨੇ ਮਨਾ ਕੀਤਾ ਸੀ ਪਰ ਉਹ ਕਹਿੰਦਾ ਮੇਰੇ ਕੋਲ ਉਹ ਕਿ ਸਾਦਾ ਨਹੀਂ ਸੀ ਕਮਾਈ ਦਾ ਪਰਿਵਾਰ ਦਾ ਵੀ ਦੇਖੋ ਪਤਾ ਕੀ ਹੈ ਪਤਾ ਕੀ ਹੈ ਦੇਖੋ ਕੀ ਹੈ ਕਿ ਜੇ ਕੋਈ ਮੈਡੀਕਲ ਹੀ ਕੋਈ ਪਹਿਲਾਂ ਇਸ਼ੂ ਸੀ ਤੇ ਬਾਅਦ ਦੇ ਵਿੱਚ ਉਹ ਜਾਣ ਲੇਵਾ ਸਾਬਤ ਹੋਇਆ ਹੈ ਦੁੱਖ ਦੀ ਗੱਲ ਹੈ ਪਰਿਵਾਰ ਨਾਲ ਸਾਡੀ ਹਮਦਰਦੀ ਹੈ ਪਰ ਬਹੁਤ ਸਾਰੇ ਵੱਡੇ ਵੱਡੇ ਕਬੱਡੀ ਪਲੇਅਰ ਜਿਹੜੇ ਸਾਡੇ ਪਿਛਲੇ ਦਿਨਾਂ ਚ ਉਹਨਾਂ ਦੀ ਅਚਾਨਕ ਮੌਤ ਹੋਈ ਆ ਤੇ ਬਰੇ ਹੀ ਪਤਾ ਨਹੀਂ ਕਿਸ ਕਿਸ ਤਰ੍ਹਾਂ ਦਾ ਕਲਾਕਾਰਾਂ ਦੇ ਤੇ ਵੀ ਜਿਸ ਤਰ੍ਹਾਂ ਜਸਵਿੰਦਰ ਪੱਲਾ ਜੀ ਰਾਜਵੀਰ ਜਵੰਦਾ ਹੈ ਨਾ ਬਹੁਤ ਸਾਰੇ ਕਲਾਕਾਰ ਜਿਹੜੇ ਉਹ ਵੀ ਚਲੋ ਜਾਣਾ ਤਾਂ ਹਰੇਕ ਨਹੀਂ ਹੈ ਪਰ ਕਈ ਅਨਟਾਈਮਲੀ ਜਿਹੜਾ ਜਾਂਦਾ ਹੈ ਉਹਦਾ ਦੁੱਖ ਜ਼ਿਆਦਾ ਹੁੰਦਾ ਸਰ ਕੇਮ ਸਾਹਿਬ ਪੰਜਾਬ ਦੇ ਵਿੱਚ ਸਰ ਝੋਡੇ ਦੀ ਫਸਲਾਂ ਨੂੰ ਲੈ ਕੇ ਕੇਂਦਰ ਦੀਆਂ ਟੀਮਾਂ ਆਈਆਂ ਸੀ 19 ਜ਼ਿਲ੍ਹਿਆਂ ਦੇ ਵਿੱਚ ਤੇ ਝਾੜ ਕਾਫੀ ਘਟਿਆ ਪਰ ਮੁਆਵਜ਼ਾ ਕੇਂਦਰ ਵੱਲੋਂ ਹਾਲ ਤੱਕ ਨਹੀਂ ਗਿਆ ਤੇ ਇਸ ਵਾਰ ਝਾੜ ਕਾਫੀ ਜ਼ਿਆਦਾ ਜਿਹੜਾ ਘਟਿਆ ਸਰ ਉਹ ਸਭ ਤੋਂ ਜ਼ਿਆਦਾ ਨਾਜ਼ ਪੈਦਾ ਕਰਨ ਵਾਲਾ ਜ਼ਿਲ੍ਹਾ ਹੈਗਾ ਇੱਥੇ ਵੀ ਕਿਸੇ ਦਾ 30 ਤੋਂ 25% ਝਾੜ ਘਟਿਆ ਦੇਖੋ ਜੀ ਇਤਨਾ ਟੀਮਾਂ ਜਿਹੜੀਆਂ ਹੁੰਦੀਆਂ ਨੇ ਆਖਿਰ ਰਿਪੋਰਟਾਂ ਪਦਨ ਤੱਕ ਕਿੱਥੇ ਦਿੰਦੇ ਨੇ ਉੱਥੇ ਜਾ ਕੇ ਰਿਪੋਰਟਾਂ ਸਾਨੂੰ ਤਾਂ ਕਦੇ ਰਿਪੋਰਟਾਂ ਦਾ ਕੋਈ ਪੋਜ਼ਿਟਿਵ ਫੀਡਬੈਕ ਆ ਹੀ ਨਹੀਂ ਹਜੇ ਤੱਕ ਹੜਾ ਆਣਾ 1600 ਕਰੋੜ ਨਹੀਂ ਆਇਆ ਉਹ ਜਿਹੜਾ ਕਿ ਕਹੇ ਸੀ ਵੀ 1600 ਕਰੋੜ ਪਹਿਲਾਂ ਲੈ ਲਓ ਬਾਅਦ ਤੁਹਾਨੂੰ ਹੋਰ ਦੇਵਾਂਗੇ 1600 ਕਰੋੜ ਨਹੀਂ ਆਇਆ ਸੋ ਇਹਨਾਂ ਤੋਂ ਪੰਜਾਬ ਵਾਸਤੇ ਕੋਈ ਉਮੀਦ ਰੱਖਣੀ ਕੋਈ ਬਹੁਤੀ ਮੈਨੂੰ ਲੱਗਦਾ ਫਰੂਟਫੁੱਲ ਨਹੀਂ ਹੋਊਗੀ ਪਰ ਹਾਂ ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ ਅਸੀਂ ਬੀਜ ਵੰਡ ਰਹੇ ਹਾਂ ਜਿਹੜਾ ਮੁਫਤ ਦੇ ਵਿੱਚ ਬੀਜ ਜਿਹੜੇ ਹੜ ਪ੍ਰਭਾਵ ਤੇਰੀਏ ਨੇ ਤੇ ਨਾਲ ਘਰਾਂ ਦਾ 1 ਲੱਖ 10000 ਰੁਪਇਆ ਘਰ ਦਾ ਤੇ ਨਾਲ 20000 ਰੁਪਇਆ ਪਰ ਏਕੜ ਜਾਨੀ ਕਿ 50000 ਰੁਪਇਆ ਪਰ ਹਕਟੇਰ ਫਸਲਾਂ ਦਾ ਹੁਣ ਤੱਕ 100 ਕਰੋੜ ਤੋਂ ਉੱਪਰ ਪੈਸਾ ਜਿਹੜਾ ਉਹ ਜਾ ਚੁੱਕਿਆ 700 ਕਰੋੜ ਦੇ ਨੀੜ ਤੇ ਪੈਸਾ ਜਿਹੜਾ ਜਾਰੀ ਕਰ ਚੁੱਕੇ ਆ ਤੇ ਉਹ ਹਰ ਰੋਜ਼ ਕਿਤਨੇ ਅੱਜ ਵੀ ਕਿਤਨੇ ਕਿਤੇ ਚੈੱਕ ਜਿਹੜੇ ਨੇ ਉਹ ਬੰਦੇ ਜਾਣਗੇ ਮਿਲਣਗੇ ਚੈੱਕ ਜਿਉਂ-ਜਿਉਂ ਜਿਹੜੀਆਂ ਪਟਵਾਰੀਆਂ ਤੋਂ ਜਾਂ ਤਹਿਸੀਲਾਂ ਤੋਂ ਕਾਨੂੰਗੋ ਤੋਂ ਰਿਪੋਰਟ ਆਈ ਜਾਂਦੀਆਂ ਅਸੀਂ ਗਰਦੌਰੀਅਮ ਦੇ ਆਰਪੋਰਟ ਆਈ ਜਾਂਦੀਆਂ ਅਸੀਂ ਉਹਨਾਂ ਨੂੰ ਪੈਸੇ ਦੇ ਹਾਂਜੀ ਸਰਜੀਵ ਸਾਹਿਬ ਨੇ ਕਦੋਂ ਸ਼ੁਰੂ ਕਰ ਰਹੇ ਹਾਂਜੀ ਬੀਮਾ ਯੋਜਨਾ ਆਏ ਅਗਲੇ ਮਹੀਨੇ ਤੋਂ ਹੋ ਜਾਣੀ ਸ਼ੁਰੂ 10 ਲੱਖ ਰੁਪਏ ਸਿਹਤ ਬੀਮਾ ਯੋਜਨਾ ਸੀਮ ਸਾਹਿਬ ਸੰਗਰੂਰ ਤੁਹਾਡੀ ਸਿਟੀ ਹੈ ਤੁਹਾਡੇ ਗੈਂਤੀ ਲੋਕਾਂ ਨੇ ਵੋਟਾਂ ਪਾਈਆਂ ਪਰ ਉੱਥੇ ਐਮਸੀ ਇਸਤੀਫਾ ਦੇ ਗਏ ਕਿ ਮੇ ਬਾਕੀ ਏਰੀਆ ਚ ਵਿਕਾਸ ਕਾਰਜ ਹੋ ਰਹੇ ਨੇ ਉੱਥੇ ਨਹੀਂ ਹੋ ਰਹੇ ਜੇ ਹੁੰਦੇ ਨੇ ਤਾਂ ਰੁਕ ਜਾਂਦੇ ਨੇ ਜੀ ਤੇ ਨਹੀਂ ਸੰਗਰੂਰ ਦੇਖੋ ਰਾਜਨੀਤੀ ਕੀਤੀ ਜਾ ਰਹੀ ਹੈ ਸਰ ਨਹੀਂ ਕੋਈ ਰਾਜਨੀਤੀ ਨਹੀਂ ਕਰਦੇ ਜੀ ਅਸੀਂ ਅਸੀਂ ਤਾਂ ਰਾਜਨੀਤੀ ਤੋਂ ਹਟ ਕੇ ਤਾਂ ਆਏ ਆ ਨਾ ਤਾਂ ਸੰਗਰੂਰ ਦੀ ਸ਼ਹਿਰ ਦੀ ਕਾਇਆਪਾਲਤ ਜਿਹੜੀ ਹੈ ਉਹ ਦੇਖ ਜਿਹੜਾ ਕਾਰਪੋਰੇਸ਼ਨ ਨੂੰ ਵੀ ਨਾਲ ਸਹਿਯੋਗ ਚ ਲੈ ਕੇ ਅਧਿਕਾਰੀਆਂ ਨੂੰ ਵੀ ਮੈਂ ਆਰਡਰ ਜਾਰੀ ਕੀਤੇ ਨੇ ਕੁਝ ਸੜਕਾਂ ਦੀ ਵੀ ਸ਼ਿਕਾਇਤ ਸੀ ਕਿ ਮਟੀਰੀਅਲ ਮਾੜਾ ਹੈ ਬੜੇ ਸਖਤ ਤਰੀਕੇ ਨਾਲ ਆਰਡਰ ਦਿੱਤੇ ਗਏ ਨੇ ਕਿ ਜੇ ਇਸ ਤਰ੍ਹਾਂ ਦੀ ਕੋਈ ਰਿਪੋਰਟ ਸਾਨੂੰ ਹੋਰ ਆ ਗਈ ਤਾਂ ਅਸੀਂ ਡੀਸੀ ਨੂੰ ਕਾਉਂਟੇਬਲ ਮੰਨਾਂਗੇ ਤੇ ਇਸ ਕਰਕੇ ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਨਾਮ ਲਾਇਆ ਜਾਊਗਾ ਮੈਂ ਤਾਂ ਪਹਿਲਾਂ ਤੋਂ ਰਿਪੋਰਟ ਰਿਪੋਰਟ ਕਰ ਦਿੰਦਾ ਰਿਹਾ ਮੈਂ ਤਾਂ ਇੱਥੇ ਸੋ ਇੱਕ ਇੱਕ ਪੈਸਾ ਜਿਹੜਾ ਬਿਲਕੁਲ ਕੱਲੇ ਤੂਰੀ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ ਸਫਾਈ ਦਾ ਬਹੁਤ ਬੁਰਾ ਹਾਲ ਹੈ ਜੀ ਬਿਲਕੁਲ ਕਰਾਂਗੇ ਸਾਰੇ ਸ਼ਹਿਰ ਦੇ ਦੇਖੋ ਕੱਲੇ ਤੂਰੀ ਸ਼ਹਿਰ ਦਾ ਜਾਂ ਸੰਗਰੂਰ ਦਾ ਨਹੀਂ ਇਹ ਤੋਂ ਪਹਿਲਾਂ ਕੰਮ ਹੋਇਆ ਹੀ ਨਹੀਂ ਸੀ ਹੁਣ ਹੌਲੀ ਹੌਲੀ ਸ਼ੁਰੂ ਹੋਊਗਾ ਤਾਂ ਸਾਰਾ ਕੁਝ ਹੀ ਸ਼ੁਰੂ ਹੋ ਜਾਊਗਾ ਦੇਖੋ ਗਰਾਉਂਡ 3000 ਗਰਾਉਂਡ ਦਾ ਬਣਨੇ ਸ਼ੁਰੂ ਹੋ ਗਏ ਨੇ ਉਹਨਾਂ 'ਚ ਟਰੈਕ ਬਣਨੇ ਟਰੈਕ ਬਣਨ ਨੂੰ ਟਾਈਮ ਲੱਗੂਗਾ ਠੀਕ ਹੈ ਉਹ ਤਾਂ ਉਹ ਕਹਿੰਦੇ ਜਿੱਦ ਦੇ ਅਨਾਉਂਸ ਕਰਤਾ ਉਹਦੇ ਦਿਖਾਓ ਸਾਨੂੰ ਤਾਂ ਵਿਰੋਧੀ ਪਾਰਟੀ ਵਾਲੇ ਆਪ ਤਾਂ ਕੁਝ ਕਰਨ ਜੋਗੇ ਹੈ ਨਹੀਂ ਉਹ ਕਿਉਂਕਿ ਆਪ ਤਾਂ ਕੁਰਸੀ ਦੀ ਲੜਾਈ ਲੜੀ ਜਾਂਦੇ ਸਾਰੇ ਹੈ ਨਾ ਉਹ ਕਹਿੰਦਾ ਮੇਰੀ ਵਾਰੀ ਆ ਉਹ ਕਹਿੰਦਾ ਮੇਰੀ ਵਾਰੀ ਆ ਉਹ ਕਹਿੰਦਾ ਮੈਨੂੰ ਆਹ ਕਰੋ ਉਹ ਕਹਿੰਦਾ ਮੈਨੂੰ ਆਹ ਕਰ ਦੋ ਉਹ ਕਹਿੰਦਾ ਮੈਨੂੰ ਹੁਣ ਵਾਪਸ ਲਾਓ ਮੈਂ ਠੀਕ ਹੋ ਗਿਆ ਪਬਲਿਕ ਹੈ ਜੀ ਲੋਕ ਨੇ ਇਹਨਾਂ ਨੂੰ ਸਾਰਾ ਪਤਾ ਹੈ ਕੀ ਨੇ ਕਦੋਂ ਕਿ ਕਿੱਥੇ ਲੁੱਟਿਆ ਕਿੱਥੇ ਉਹਨਾਂ ਨੂੰ ਕੋਟਿਆ ਸੋ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਉਹਨਾਂ ਨਾਲ ਵੀ ਬਹਿ ਕੇ ਜਿਹੜੇ ਵੀ ਚੁਣੇ ਹੋਏ ਨੁਮਾਇੰਦੇ ਨੇ ਸੰਗਰੂਰ ਦੇ ਤੋੜੀ ਦੇ ਉਹਨਾਂ ਨਾਲ ਵੀ ਬਹਿ ਕੇ ਅੱਜ ਵੀ ਮੈਂ ਉੱਥੇ ਜਾ ਕੇ ਘੰਟਾ ਉੱਥੇ ਕੈਂਪ ਆਫਿਸ ਦੇ ਵਿੱਚ ਮਿਲਾਂਗੇ ਮਿਲ ਕੇ ਗੱਲ ਕਰਕੇ ਕਰਾਂਗੇ